ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲਾਂ ਕਰਦੇ ਹਾਂ ਪੰਜਾਬ ਦੀਆਂ ਪੁਰਾਣੀਆਂ ਕੁਝ ਯਾਦਾਂ ਤਾਜ਼ੀਆਂ ਕਰਦੇ ਹਾਂ, ਜਿਹੜੀਆਂ ਪੰਜਾਬ ਦੀਆਂ ਯਾਦਾਂ ਸੀਗੀਆਂ ਉਹ ਯਾਦਾਂ ਤਾਜ਼ੀਆਂ ਕਰਦੇ ਹਾਂ ਤੇ ਗੱਲ ਕਰਦੇ ਹਾਂ ਕਾਲੇ ਕੱਛੇ ਵਾਲਿਆਂ ਦੀ। ਹੋਰ ਚਾਚਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਵਧੀਆ। ਹੋਰ ਭਾਈ ਮਨੀਸ਼ ਸਾਹਿਬ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਦੌਰ ਸੀ ਕਾਲੇ ਕੱਛੇ ਵਾਲਿਆਂ ਦਾ ਵੀ ਹੈਗਾ ਸੀ ਐ ਰੌਲਾ ਰੂਲਾ
ਹੈਗਾ।
ਪੂਰਾ ਪੂਰਾ ਦੌਰ ਸੀਗਾ ਕਾਲੇ ਕੱਛੇ ਵਾਲਿਆਂ ਦਾ।
ਫੁੱਲ ਚੱਲਦੀ ਸੀ ਚਰਚਾ ਚ। ਹਾਂ।
ਜਦੋਂ ਪਿੰਡਾਂ ਦੇ ਵਿੱਚ ਪਹਿਰੇ ਲੱਗਦੇ ਹੁੰਦੇ ਸੀ, ਅਸੀਂ ਵੀ ਜਾਂਦੇ ਰਹੇ ਪਹਿਰਿਆਂ ਤੇ।
ਅੱਛਾ।
ਤੜਕੇ ਜਿੱਦਾਂ ਉਦੋਂ ਤਾਂ ਖਾਣ ਪੀਣ ਦੀ ਬੜੀ ਮੌਜ ਲੱਗਦੀ ਸੀ।
ਰਾਤ ਨੂੰ?
ਰਾਤ ਨੂੰ।
ਹਾਂ।
ਜਿਹਦੇ ਮਰਜੀ ਬੀਬੀ ਦੇ ਜਾਇਆ।
ਹਾਂ।
ਬਦਾਣਾ ਮਿਲਦਾ ਤਾ।
ਨਹੀਂ, ਰਾਤ ਨੂੰ ਚਾਹ ਪੀਣੀ ਆ, ਦੁੱਧ ਦੇ ਦਿਓ ਜੀ।
ਹਾਂ।
ਜਿਹਦੇ ਮਰਜੀ ਜਾ ਵੜੀ ਦਾ ਜੀ, ਦੁੱਧ ਲੈ ਆਈਦਾ ਸੀਗਾ।
ਹਾਂ।
ਦੁੱਧ ਦੁੱਧ ਲਿਆ ਕੇ ਜੀ ਆਰਾਮ ਨਾਲ ਦੁੱਧ ਨੂੰ ਪੱਤੀ ਲਾਉਣੀ ਰਾਤ ਨੂੰ।
ਹਾਂ।
ਤੇ ਬੈਠੇ ਰਹਿਣਾ ਕੋਠਿਆਂ ਕੂਠਿਆਂ ਤੇ, ਬੈਟਰੀਆਂ ਮਾਰੀ ਜਾਣੀਆਂ ਬੈਟਰੀਆਂ।
ਉਹ ਤਾਂ ਦਿੰਦੇ ਸੀ ਨਾ ਪਤਾ ਮੁੰਡਿਆਂ ਨੇ ਪਹਿਰਾ ਲਾਣਾ।
ਘਰ ਭਰਤੀ ਜਿੱਦਾਂ ਹੁੰਦਾ ਸੀਗਾ,
ਹਾਂ।
ਹਾਂ।
ਘਰ ਭਰਤੀ ਇੱਕ ਬੰਦੇ ਨੇ ਜਾਣਾ, ਘਰ ਚੋਂ ਆਪਾਂ ਵੀ ਚੱਲ ਜਾਂਦੇ ਸੀਗੇ।
ਹਾਂ। ਬੈਟਰੀਆਂ ਸੈੱਲ ਵਾਲੀਆਂ ਹੁੰਦੀਆਂ ਸੀ ਨਾ ਇਹ 'ਚ।
ਨਹੀਂ, ਕਈਆਂ ਹੁਣ ਦੁਬਈ ਦੁਬਈ ਬੰਦੇ ਕਾਫੀ ਗਏ ਹੋਏ ਸੀ।
ਅੱਛਾ।
ਉਸ ਵੇਲੇ ਫਿਰ ਬੰਦਾ ਕੋਈ ਨਾ ਕੋਈ ਟਾਰਚ ਲਈ ਆਉਂਦਾ ਸੀਗਾ।
ਅੱਛਾ।
ਤੇ ਆਮ ਹੀ ਆਪਣੇ ਹੁਣ ਹੈਗੇ ਹੀ ਆ ਦੁਆਬੇ ਦੇ ਵਿੱਚ ਕੋਈ ਨਾ ਕੋਈ ਬਾਹਰ ਗਿਆ ਹੀ ਆ।
ਹੈਗਾ ਹੀ ਸੀ। ਗਿਆ ਹੀ ਹੈ।
ਬੈਟਰੀ ਬੂਟਰੀ ਹੁੰਦੀ ਹੈ।
ਹਾਂ, ਪਿੰਡ ਪਹਿਰਾ ਲੱਗਦਾ ਜਦੇ ਆਇਆ ਸੀ।
ਪਿੰਡ ਪਹਿਰਾ ਲੱਗਦਾ ਸੀਗਾ। ਕਿਰਪਾਨਾਂ ਜੀ ਉਹ ਗੜਾਸੇ ਨੀ ਹੁੰਦੇ, ਮੰਨ ਲਓ ਗੰਨੇ ਛਿੱਲਣ ਵਾਲੇ।
ਉਹ ਗੰਨੇ ਛਿੱਲਣ ਵਾਲੇ ਸੀ ਜਦ।
ਗੰਡਾਸੀਆਂ।
ਉਹ ਜਿਹੜੇ ਟੋਕੇ ਟੋਕੇ ਵਾਲੀ ਮਸ਼ੀਨ ਦੇ ਗੜਾਸੇ ਨਟ ਪਾਏ ਹੁੰਦੇ ਸੀ।
ਆਪਣੇ ਨਹੀਂ, ਟੋਕੇ ਵਾਲੇ ਮਸ਼ੀਨ ਵਾਲੇ ਉਹਨਾਂ ਦੇ ਲਵਾਏ ਹੋਏ ਸੀਗੇ ਕਈਆਂ ਨੇ।
ਵੈਲਡਿੰਗ ਕਰਾ ਕੇ ਆਪਣੇ।
ਆਹੋ, ਤੇ ਲੈ ਕੇ ਬਹਿ ਜਾਣਾ, ਸਿਰ ਤੇ ਬੰਨ੍ਹ ਲੈਣੇ ਕੱਪੜੇ।
ਹੂੰ। ਹਾਂ।
ਬਈ ਜਦੋਂ ਕਾਲੇ ਕੱਛੇ ਵਾਲਿਆਂ ਦਾ ਰੌਲਾ ਪੈ ਗਿਆ, ਮੰਨ ਲਓ ਪਿੰਡ ਦੇ ਪਾਰਲੀ ਸਾਈਡ ਤੇ,
ਹਾਂ।
ਅੱਛਾ।
ਇੱਧਰ ਹਲਾ ਲਾਲਾ ਹੋ ਜਾਣੀ।
ਨਾ ਚਾਚਾ, ਮੈਂ ਤਾਂ ਸੁਣਿਆ ਕਹਿੰਦੇ ਕਾਲੇ ਕੱਛੇ ਵਾਲੇ ਘੱਟ, ਕਹਿੰਦੇ ਆਸ਼ਕ ਵੱਧ ਕੁੱਟੇ ਗਏ ਕਹਿੰਦੇ।
ਆਸ਼ਿਕ ਰਗੜੇ ਗਏ।
ਕਈਆਂ ਦਾ ਸੂਤ ਲੱਗ ਜਾਂਦਾ ਹੈਗਾ। ਕਈ ਹੁੰਦੇ ਆ ਤੇਰੇ ਵਰਗੇ ਹੁਣ ਜਵਾਨ ਮੁੰਡੇ ਹੁੰਦੇ ਆ।
ਚਾਚਾ ਇੱਕ ਹੋਰ ਇੱਕ ਇਹ ਵੀ ਕਹਿੰਦੇ ਸੱਚ ਹੈ, ਕਹਿੰਦੇ ਵੀ ਕਾਲੇ ਕੱਛੇ ਵਾਲੇ ਦੇਸੀ ਤੇਲ ਲਾ ਕੇ ਆਉਂਦੇ ਤੇ ਫੜ ਨਹੀਂ ਹੁੰਦੇ ਤੇ
ਦੇਸੀ
ਤਿਲਕਦੇ ਤਿਲਕਦੇ ਫਿਰਦੇ।
ਕਹਿੰਦੇ ਇਹ ਫੜਨ ਲੱਗਦੇ ਤੇ ਤਿਲਕ ਜਾਂਦੇ ਤੇ।
ਤੇਲ ਨਹੀਂ ਕਹਿੰਦੇ, ਕਾਲੇ ਨਹੀਂ, ਕਾਲਾ ਤੇਲ ਕਹਿੰਦੇ ਸੀ, ਕਾਲਾ ਤੇਲ ਲੱਗਾ ਆ।
ਹਾਂ।
ਅੱਛਾ।
ਏਦਾਂ ਕਹਿੰਦੇ ਹੁੰਦੇ ਸੀਗੇ। ਏਦਾਂ ਹੀ ਗੱਲ ਚੱਲਦੀ ਚੱਲਦੀ ਤੇ ਕੋਠਿਆਂ ਤੇ ਬੈਠੇ ਸੀਗੇ।
ਹੂੰ।
ਤੇ ਰਾਤ ਨੂੰ ਪਤਾ ਹੀ 2-2:30 ਵਜੇ ਮਾੜੀ ਮੋਟੀ ਤਾਂ ਅੱਖ ਲੱਗੀ ਜਾਂਦੀ ਬੰਦੇ ਦੀ, ਹਨਾ।
ਹਾਂ, ਦੁੱਧ ਦੁੱਧ ਪੀਤਾ ਹੁੰਦਾ ਸੀ ਨਾ।
ਆਹੋ, ਦੋ ਬੰਦੇ ਬੈਠੇ, ਮਤਲਬ ਉਹਨਾਂ ਨੂੰ ਕਹਿਣਾ ਦੇਖੀ ਜਾਇਓ, ਇੱਧਰ ਨੂੰ ਝਾਤੀ ਮਾਰੀ ਜਾਓ, ਉੱਧਰ ਨੂੰ ਝਾਤੀ ਮਾਰ, ਜੋੜਾ ਤੇ ਬਲਬ ਟੰਗੇ ਹੁੰਦੇ ਸੀਗੇ, ਹਨਾ।
ਹਾਂ। ਹੂੰ। ਹਾਂ।
ਜੋ ਲਾਈਟ ਚੱਲ ਜਾਣੀ ਉਦੋਂ ਪੰਗਾ ਪੈਂਦਾ ਹੁੰਦਾ ਸੀਗਾ ਵੀ ਲਾਈਟ ਚੱਲ ਗਈ ਫਿਰ ਬੈਟਰੀਆਂ ਯੂਜ਼ ਕਰਨੀਆਂ।
ਹਾਂ। ਹੂੰ।
ਤੇ ਏਦਾਂ ਬੈਠੇ ਬੈਠੇ ਜੀ ਉਹ ਬੰਦਾ ਪਹਿਰਾ ਹੀ ਦਿੰਦਾ ਸੀ ਆਪਣੇ ਨਾਲ ਹੀ।
ਹਾਂ।
ਅੱਛਾ।
ਤੇ ਉਹਨੇ ਪਰਨਾ ਬੰਨਿਆ ਸੀ ਸਿਰ ਤੇ।
ਹਾਂ।
ਉੱਧਰੋਂ ਰੌਲਾ ਪੈ ਗਿਆ ਪਾਰਲੀ ਸਾਈਡ ਤੇ ਵੀ ਪਿੰਡ ਦੇ ਵਿੱਚ ਕਾਲੇ
ਕਾਲੇ ਕੱਛਿਆਂ ਵਾਲੇ ਆ ਗਏ।
ਕਾਲੇ ਕੱਛੇ ਵਾਲੇ ਆ ਗਏ।
ਕੱਛੇ ਵਾਲੇ ਆ ਗਏ, ਕਾਲੇ ਕੱਛੇ ਵਾਲੇ ਆ ਗਏ, ਕਾਲੇ ਕੱਛੇ ਵਾਲੇ ਆ ਗਏ, ਹੈਂ ਬੰਦੇ ਆ ਗਏ, ਉਹ ਨਹਿਰ ਤੇ ਦੇਖ ਲੈ ਜੀ, ਫਲਾਨੀ ਜਗ੍ਹਾ ਦੇਖ ਲੈ, ਹਨਾ, ਲਾਈਟਾਂ ਚੱਲਦੀਆਂ ਗੱਡੀਆਂ ਦੀਆਂ।
ਹਾਂ। ਹੂੰ। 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 ਹਾਂ। ਹੂੰ।
ਚਲੋ ਜੀ, ਉਹ ਉੱਭਰ ਕੇ ਉੱਠਿਆ, ਉੱਠ ਕੇ ਜੀ ਉਹ ਪਰਨਾ ਬੰਨਿਆ ਸੀ ਸਿਰ ਤੇ ਉਹਨੇ, ਉਹ ਪਰਨਾ ਲੱਭੀ ਜਾਵੇ, ਪਰਨਾ ਮੇਰਾ ਕਿੱਥੇ ਗਿਆ, ਕਿੱਥੇ ਗਿਆ, ਕਿੱਥੇ ਗਿਆ।
ਹੂੰ। ਹਾਂ ਹਾਂ
ਉਹ ਮੈਂ ਕਿਹਾ ਤੇਰੇ ਕੰਨ ਤੇ ਮਾਰਨੀ ਹੈ ਕੋਈ, ਤੇਰੇ ਤਾਂ ਪਰਨਾ ਹੀ ਗਲ 'ਚ ਪਿਆ ਆ, ਕਾਲੇ ਕੱਛੇ ਵਾਲੇ ਉੱਧਰ ਆਏ ਹੋਆ, ਉਹ ਪਰਨਾ ਹੀ ਗਲ 'ਚ ਪੈ ਜਾਂਦਾ।
ਹਾਂ।
ਅੱਛਾ।
ਏਦਾਂ ਦੀਆਂ ਸੀਗੀਆਂ ਗੱਲਾਂ ਬਾਤਾਂ, ਵਧੀਆ ਮਾਹੌਲ, ਮਤਲਬ ਮਾਹੌਲ ਤਾਂ ਬਹੁਤ ਖਰਾਬ ਸੀ, ਦਹਿਸ਼ਤ ਸੀ ਪੂਰੀ, ਹਨਾ।
ਹਾਂ। ਪਰ ਰੌਣਕ ਲਾ ਜਾਂਦੀ ਰਾਤ ਨੂੰ।
ਜਾਣੀ ਏਦਾਂ ਸੀਗਾ ਬਈ ਆਪਣੇ ਪਿੰਡ ਦੀ ਰਾਖੀ ਕਰਨ ਲਈ ਟੌਰ ਨਾਲ ਮੂਹਰੇ ਤੁਰ ਕੇ ਜਾਣਾ, ਬਈ ਆਪਣੇ ਮਹੱਲੇ ਮਹੱਲੇ ਦੀ ਰਾਖੀ ਕਰਨੀ।
ਹਾਂ। ਉਹ ਜਦੋਂ ਕਹਿੰਦੇ, ਜਦੋਂ ਬੁੜੇ ਨੇ ਦੇਖਣਾ ਕਈਆਂ ਨੇ ਜਿਹੜੇ ਅਮਲੀ ਜਿਹੇ ਪਿੰਡ 'ਚ ਵੀ ਸਾਲਾ ਹੁਣ ਰੌਣਕ ਜੀ ਹੈ ਨਹੀਂ ਕੋਈ, ਵੀ ਹੁਣ ਕੀ ਕਰੀਏ ਕੀ ਕਰੀਏ, ਜਿਹੜੇ ਕਹਿੰਦੇ ਉਹ ਫਲਾਣੇ ਕਮਾਦ 'ਚ ਕਾਲੇ ਕੱਛੇ ਵਾਲੇ ਵੜ ਗਏ, ਚਾਹੇ ਉਹ ਟੱਠੇ ਹੀ ਵੜ ਜਾਂਦਾ ਸੀ ਕਮਾਦ 'ਚ।
ਤੇ
ਇੱਕ ਬਈ ਸਾਡੇ ਪਿੰਡਾਂ ਵੱਲੀ ਨਾ ਟੱਠਾ ਵੜ ਗਿਆ ਵੀ ਕਮਾਦ 'ਚ, ਉਹ ਬੁੜੇ ਨੇ ਆ ਕੇ ਰੌਲਾ ਪਾਉਂਦਾ, ਕਹਿੰਦਾ ਫਲਾਣੇ ਕਮਾਦ 'ਚ ਕਹਿੰਦਾ ਕਾਲੇ ਕੱਛੇ ਵਾਲੇ। ਗੁਰਦੁਆਰੇ ਬਾਬੇ ਨੇ ਕੀਤੀ ਲੌਸਮੈਂਟ, ਕਹਿੰਦਾ ਉਹ ਗੰਨੇ ਨੂੰ ਘੇਰਾ ਪਾ ਲਓ, ਕਹਿੰਦਾ ਬਈ ਚਾਰ ਜਣੇ ਇੱਧਰ ਗੰਨੇ ਦੇ, ਚਾਰ ਜਣੇ ਉੱਧਰ, ਪਿੰਡ ਅੱਧਾ ਅੱਡੇ ਤੇ ਖੜਾ ਵੀ ਕਾਲੇ ਕੱਛੇ ਵਾਲੇ ਅੱਜ ਫੜ ਲੈਣੇ ਨੇ। 3-4 ਘੰਟੇ ਜਾਂ ਰੌਲਾ ਰੂਲਾ ਪਾ ਕੇ ਨਿਕਲ ਵਿੱਚੋਂ ਟੱਠਾ। ਅਸੀਂ ਛੋਟੇ ਛੋਟੇ ਹੁੰਦੇ ਦੇਖਣ ਨੂੰ ਖੜੇ ਸੀ ਕਾਲੇ ਕੱਛੇ ਵਾਲੇ ਆਉਣਗੇ ਬਈ।
ਤੇ ਗੁਰਦੁਆਰੇ ਦੇ ਵਿੱਚ ਅਨਾਉਂਸਮੈਂਟਾਂ ਵੀ ਅਲੱਗ ਤਰ੍ਹਾਂ ਦੀ ਹੁੰਦੀਆਂ ਸੀਗੀਆਂ।
ਹਾਂ
ਅੱਛਾ।
ਉੱਠ ਜਾਓ, ਕਾਲੇ ਕੱਛੇ ਵਾਲੇ ਆ ਗਏ, ਚੱਕ ਲਓ ਚਿਮਟੇ ਭੂਕਨੇ, ਜੋ ਵੀ ਹੱਥਾਂ ਦਾ ਬਾਹਰ ਆ ਜਾਓ, ਬੰਦੇ ਫੜਨੇ ਹੀ ਫੜਨੇ, ਅੱਜ ਘੇਰੇ ਪਾ ਲਓ ਪਿੰਡ ਨੂੰ, ਏਦਾਂ ਦਾ ਰੌਲਾ ਪਾਉਂਦੇ ਹੁੰਦੇ।
ਹਾਂ। ਗੁਰਦੁਆਰੇ ਬਾਬਾ ਵੀ ਇਹੀ ਕਰਦਾ ਸੀ।
ਬਾਬਾ ਵੀ ਕਹਿੰਦਾ ਹੁੰਦਾ, ਗੁਰਦੁਆਰੇ ਵੀ ਅਨਾਉਂਸਮੈਂਟ ਦੀ ਗੱਲ ਹੁੰਦੀ।
ਹਾਂ। ਮੈਂ ਜੇ ਊਂ ਤੈਂ ਦੇਖਿਆ ਨਾ ਕਦੇ ਫੜੇ ਹੋਏ, ਦੇਖਿਆ ਕਦੇ ਕਾਲੇ ਕੱਛੇ ਵਾਲਾ?
ਫੜੇ ਕਹਿੰਦੇ ਆ ਵੀ ਕਿਸੇ ਪਿੰਡ ਕਈ ਫੜ ਹੋਏ ਆ ਬੰਦੇ,
ਅੱਛਾ।
ਨਾ ਉਹ ਆਪਦੀ ਉਹ ਤੈਂ ਦੇਖ ਨਹੀਂ ਜਾਂ ਆਪਦੀ ਉਮਰ 'ਚ ਵੀ ਤੈਂ ਕਦੇ ਫੜੇ ਦੇਖੇ ਹੋਣ, ਕਿ ਰੌਲਾ ਹੀ ਸੁਣਿਆ ਤੇ ਸਾਡੇ ਵਾਂਗੂ?
ਤੇ ਰੌਲਾ ਵੀ ਸੁਣਿਆ, ਫੜੇ ਸੁਣੇ ਵੀ ਆ, ਦੇਖੇ ਵੀ ਆ ਮੰਨ ਲਓ।
ਹੂੰ
ਤੇ ਕਿਸੇ ਪਿੰਡ ਫੜੇ ਗਏ ਸੀ ਬੰਦੇ,
ਹੂੰ।
ਅੱਛਾ।
ਤੇ ਉੱਥੇ ਮਤਲਬ ਕਾਫੀ ਇਕੱਠ ਹੋ ਗਿਆ ਸੀਗਾ, ਲੋਕੀ ਗੜਾਸੇ ਗੜੂਸੇ ਲੈ ਕੇ ਪਹੁੰਚ ਗਏ, ਹਨਾ, ਟਰਾਲੀਆਂ ਭਰ ਭਰ ਕੇ ਪਿੰਡਾਂ ਤੋਂ ਜਾਣ ਲੱਗ ਪਏ ਲੋਕੀ,
ਹਾਂ ਹਾਂ ਹਾਂ
ਅੱਛਾ।
ਹਨਾ।
ਹਾਂ
ਤੇ ਜਦੋਂ ਦੇਖਿਆ ਪੁਲਿਸ ਆ ਜਾਂਦੀ ਆ, ਫਿਰ ਪੁਲਿਸ ਵਾਲੇ ਛੁਡਾਣੇ ਹੁੰਦੇ ਆ, ਹਨਾ।
ਹਾਂ ਹਾਂ ਹਾਂ।
ਛੁਡਾਉਂਦੇ ਛੁਡਾਉਂਦੇ ਜੀ ਉਹ ਪਬਲਿਕ ਜਿਹੜੀ ਆ ਹੁਣ ਮਤਲਬ ਨਹੀਂ ਵੀ ਸਾਂਭ ਹੁੰਦੀ ਕਈ ਵਾਰੀ, ਉਹ ਜ਼ਿਆਦਾ ਰੌਲਾ ਪੈ ਜਾਂਦਾ ਸੀਗਾ।
ਹੂੰ ਹੂੰ।
ਅੱਛਾ।
ਤੇ ਪਬਲਿਕ ਨੂੰ ਚਲਾਉਣ ਲਈ ਉਹਨਾਂ ਨੇ ਮਤਲਬ ਗੋਲੀ ਗੋਲੀ ਵੀ ਚੱਲੀ ਆ ਕਈ ਪਿੰਡਾਂ ਦੇ ਵਿੱਚ, ਮੈਂ ਸੁਣਿਆ ਕਈ ਤਾਂ ਲੱਗੀ ਲੁੱਗੀ ਵੀ ਆ।
ਹਾਂ। ਹੂੰ
ਪਰ ਇਹ ਪੁਲਿਸ ਵਾਲੇ ਮਤਲਬ ਲੈ ਜਾਂਦੇ ਸੀ ਫੜ ਕੇ ਬੰਦਿਆਂ ਨੂੰ, ਫੜੇ ਹੈਗੇ ਕਈਆਂ ਪਿੰਡਾਂ ਦੇ ਵਿੱਚ, ਏਦਾਂ ਨਹੀਂ ਗੱਲ, ਰੌਲਾ ਸੱਚ ਸੀਗਾ ਉਹਦਾ
ਹੂੰ ਹੂੰ। ਰੌਲਾ ਹੈ ਜੀ। ਇਹ ਕਰਦੇ ਕੀ ਦੀ? ਅੱਛਾ, ਕਾਲੇ ਕੱਛੇ ਚੋਰੀ ਜਾਰੀ ਕਰਦੇ?
ਵੀ ਅੱਜ ਤੱਕ ਚੋਰੀ ਕਰਦੇ ਸੁਣੇ ਨਹੀਂ ਹੈਗੇ, ਪਰ ਗਲੀਆਂ 'ਚ ਘੁੰਮਦੇ ਸੁਣਿਆ ਵੀ ਇੱਧਰ ਨੂੰ ਲੰਘ ਗਏ, ਉੱਧਰ ਨੂੰ ਲੰਘ ਗਏ।
ਹਾਂ। ਉਹ ਆਸ ਕੇ ਸੀ, ਅੱਛਾ ਮਨ ਚਾਹੇ ਨਾ ਮਨ, ਰੌਲਾ ਵੀ ਇਹਦੇ ਕਾਲੇ ਕੱਛੇ ਵਾਲਾ ਆਸ, ਉਹ ਕੋਈ ਊਂ
ਮੈਨੂੰ ਵੀ ਇਹੀ ਲੱਗਦਾ।
ਨਹੀਂ,
ਭੱਜਿਆ ਹੋਣਾ ਬਗੈਰ ਕੱਪੜੇ ਤੋਂ, ਉਹਦੇ ਪਾਇਆ ਹੋਣਾ ਕਾਲਾ ਕੱਛਾ, ਕਹਿੰਦੇ ਕਾਲਾ ਕੱਛਾ, ਗੱਲ ਆਹੀ ਹੋਊਗੀ।
ਇਹ ਤਾਂ ਪਿਓਰ ਤਾਂ ਦੇਖਿਆ ਨਹੀਂ ਉਹਨਾਂ ਨੇ, ਕਾਲਾ ਸੀਗਾ ਕਿਹੜਾ ਸੀਗਾ, ਬਈ ਰੌਲਾ ਹੀ ਸੁਣਿਆ ਮੰਨ ਲੈਨੇ ਵੀ ਆਪਾਂ ਕਹਿ ਦਈਏ ਉਹ ਲਾਈਟਾਂ ਚੱਲਦੀਆਂ ਜੋ ਚੱਲਦੀਆਂ, ਬਸ ਲੋਕੀ ਦਬੀੜ ਪਾ ਲੈਂਦੇ ਸੀਗੇ।
ਹਾਂ। ਇਹ ਕਹਿੰਦਾ ਫਿਰ ਜਿਹੜਾ ਪਿੰਡਾਂ 'ਚ ਪਹਿਰੇ ਲੱਗਦੇ ਸੀ, ਫਿਰ ਡਿਊਟੀ ਕਿਵੇਂ ਮੰਨਦੇ ਸੀ ਤੁਸੀਂ ਪਿੰਡਾਂ 'ਚ, ਮਤਲਬ ਫਿਰ ਐ ਕਰਕੇ ਕਿਵੇਂ ਕੀ ਗੱਲਬਾਤ ਹੁੰਦੀ ਸੀ?
ਡਿਊਟੀ ਬੰਨ੍ਹਦੇ ਜਿੱਦਾਂ ਹੁਣ ਮੰਨ ਲੈਂਦੇ ਮਹੱਲੇ ਦੇ ਵਿੱਚ, ਜਿੱਦਾਂ ਮਹੱਲੇ ਦੇ ਵਿੱਚ ਘਰ ਆ, ਸਾਰਿਆਂ ਦੇ ਘਰ ਪਰਚੀ ਮੰਨ ਲੈਂਦੇ ਵੀ ਬੰਦੇ ਮਿਲ ਗਿਣ ਲੈਣੇ, ਅੱਜ 5 ਜਣੇ ਇੱਧਰੋਂ ਆ, 5 ਜਣੇ ਉੱਧਰੋਂ ਆ, ਇਸ ਘਰ ਚੋਂ ਅੱਜ ਆ, ਇਸ ਘਰ ਚੋਂ ਕੱਲ੍ਹ ਨੂੰ
ਹੂੰ ਹੂੰ
ਅੱਛਾ।
ਹੂੰ।
ਆਉਣਾ, ਏਦਾਂ।
ਯਾਨੀ ਕਿ ਦੁੱਧ ਦੁੱਧ ਪੀਣ ਦੀ ਬੜੀ ਮੌਜ ਸੀ।
ਅੱਛਾ, ਜਾਣ ਕੇ ਅੱਧੇ ਤਾਂ ਚੌਂਚ ਆਏ ਸੀ, ਚੱਲ ਬੈਠਾ ਰਾਤ।
ਚਾਚਾ ਹੋਂਕਾ ਕਿੱਦਾਂ ਦਿੰਦੇ ਹੁੰਦੇ ਸੀ?
ਹੈਂ?
ਹੋਂਕਾ ਕਿੱਦਾਂ ਦਿੰਦੇ ਹੁੰਦੇ ਸੀ?
ਹੋਕਾ ਨਹੀਂ, ਹੋਕਾ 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 ਕਿਵੇਂ ਦਿੰਦੀ?
ਹੋਕਾ ਜਾਂ ਉਹ ਵੀ ਹੈਗਾ ਸਾਲਾ।
ਅੱਛਾ, ਜਾਗਦੇ ਰਹੋ।
ਗਲੀਆਂ ਦੇ ਵਿੱਚ ਘੁੰਮੀ ਜਾਣਾ, ਗੇੜੀ ਮਾਰਨ ਜਾਣਾ, ਮੰਨ ਲਓ ਐਸ ਗਲੀ ਚੱਲ ਗਏ ਤੇ ਦੋ ਚਾਰ ਜਣੇ ਇੱਧਰ ਦੀ ਚੱਲ ਗਏ, ਦੋ ਕੁ ਜਣੇ ਉੱਧਰੋਂ ਆ ਗਏ, ਉੱਧਰਲੇ ਪਾਸੇ ਵੀ ਬੰਦੇ ਪਹਿਰਾ ਦਿੰਦੇ ਹੁੰਦੇ, ਦੂਜੇ ਪਾਸੇ ਪਿੰਡ ਦੇ ਵੀ।
ਹੂੰ ਹੂੰ
ਹਰ ਪਿੰਡ 'ਚ ਲੱਗਦਾ ਤਾ, ਪਿੰਡ ਪਹਿਰਾ ਲੱਗਦਾ ਹੈ ਨਾ।
ਹਰ ਪਿੰਡ ਦੇ ਵਿੱਚ ਹੀ, ਮਹੱਲੇ ਮਹੱਲਿਆਂ ਦੇ ਵਿੱਚ ਆਪਣੇ ਆਪਣੇ, ਮੰਨ ਲਓ ਜਿਹੜੀ ਮੰਨ ਲਓ ਸੜਕ ਆਉਂਦੀ ਹੈ ਪਿੰਡ ਨੂੰ, ਉਸ ਪਿੰਡ ਦੇ ਉੱਤੇ ਆਪਣੇ ਆਪਣੇ ਦੇ ਪਹਿਰਾ ਲਾ ਜਾਂਦਾ।
ਹੂੰ
ਚਾਚਾ ਜਿਹੜਾ ਬੱਬੂ ਮਾਨ ਦਾ ਗਾਣਾ ਇਹ ਜਦੇ ਆਇਆ ਥਾ, ਪਿੰਡ ਪਹਿਰਾ ਲੱਗਦਾ ਰਾਤੀ ਮਿਲਿਆ ਨਾ ਹੀ ਵੇ,
ਉਹ ਪਿੰਡ ਤੋਂ ਬਾਅਦ, ਉਹ ਉਸ ਤੋਂ ਬਾਅਦ ਹੀ ਆਇਆ।
ਉਹ ਤਾਂ ਬਾਅਦ ਚ ਹੋਇਆ ਫਿਰ, ਸ਼ੁਰੂ ਇਹਦੇ ਕੰਮ ਪਹਿਲੇ ਦਾ ਕਈ ਬਹੁਤ ਟਾਈਮ
ਬਾਅਦ ਹੀ ਆਇਆ ਹੈ।
ਫਿਰ ਉਹਨੇ ਗਾਣਾ ਲਿਖਿਆ ਸੀਗਾ,
ਪਹਿਲਾਂ ਹੋਇਆ ਹੈ,
ਅੱਛਾ,
ਇਹ ਗਾਣਾ ਲਿਖਿਆ ਉਹਨੇ।
ਤੇ ਫਿਰ ਬਾਅਦ ਚ ਹੋਇਆ ਇਹ।
ਉਹ ਆਸ਼ਕੀ ਤੇ ਲੱਗਿਆ ਨਾ ਗਾਣਾ।
ਉਹ ਆਸ਼ਕ ਉਹੀ ਗੱਲ ਆ ਵੀ ਇਹ ਜਿੱਧਰ ਨੂੰ ਮਰਜ਼ੀ ਲੈ ਜਾਓ ਭਾਈ, ਇਹ ਤਾਂ ਉੱਧਰ ਨੂੰ ਇਹ ਗੇਮ ਮਗਦੀ ਆ।
ਹਾਂ
ਇਹ ਤਾਂ ਹੁਣ ਵੇਖਣੇ ਆ ਬਈ ਪਿੰਡਾਂ ਵਾਲਾ ਹਿਸਾਬ ਕਿਤਾਬ। ਫਿਰ ਚਾਚਾ ਉਹਦਾ ਵੀ ਰੌਲਾ ਚੱਲਿਆ ਸੀ ਭਾਈ, ਇੱਕ ਹੋਰ ਯਾਦ ਕਰਾ ਦਿੰਦੇ ਆਪਾਂ, ਗੁੱਤ ਵੱਢਣ ਵਾਲੀ ਭੂਤਨੀ ਹੈ, ਸੁਣੀ ਹੈ ਤੁਸੀਂ?
ਆਹੋ, ਕਹਿੰਦੇ ਗੁੱਤ ਵੱਢ ਲੈਂਦੀ,
ਹਾਂ
ਗੁੱਤ
ਗੁੱਤਾਂ ਵੱਢ ਲੈਂਦੀਆਂ। ਕਈਆਂ ਦੀਆਂ ਆਈਆਂ ਵੀ ਵੀਡੀਓ ਬੜੀ, ਪਤਾ ਨਹੀਂ ਫੇਕ ਬਣਾ ਦਿੰਦੇ ਤੇ
ਕਈ ਤਾਂ ਮੈਂ ਸੁਣਿਆ ਵੀ ਕੇਸ ਇਦਾਂ ਦੇ ਵੀ ਆਏ ਆ, ਮੁੰਡੇ ਮੁੰਡੇ ਆਪੇ ਆਪਣੇ ਕੇਸ ਕੱਟ ਲੈਂਦੇ ਸੀ, ਘਰ ਦੇ ਘਰ ਨਹੀਂ ਕੱਟਣ ਦਿੰਦੇ ਸੀਗੇ।
ਆਪੇ ਵੱਢ।
ਹਾਂ,
ਅਗਲੇ ਆਪਣੇ ਆਪੇ ਵੱਢ ਕੇ ਕਹਿੰਦੇ ਕੋਈ ਵੱਢ ਕੇ ਲੈ ਗਿਆ ਜੀ ਰਾਤ ਨੂੰ, ਭੂਤ ਨਹੀਂ ਲੈ ਕੇ ਵੱਢ ਕੇ।
ਕੋਈ ਰਾਤ ਨੂੰ ਭੂਤਨੀ ਵੱਢ ਕੇ ਲੈ ਗਈ।
ਨਹੀਂ, ਕੁੜੀਆਂ ਦੀਆਂ ਵੀ ਵਿੱਚ ਵੱਢ।
ਆਹੋ, ਕੁੜੀਆਂ ਦੇ ਵੀ ਗੁੱਤਾਂ ਗੱਤਾਂ ਵੱਢ ਹੋਈਆਂ।
ਉਹ ਯਾਰ ਉਹ ਡਰਾਮਾ ਕਰਦੇ ਸੀ ਲੋਕ।
ਪਬਲਿਕ ਸਿਟੀ, ਪਬਲਿਕ ਸਿਟੀ।
ਇਹ ਨਹੀਂ ਪਤਾ ਵੀ ਇਹ ਸੱਚਾਈ ਹੋ ਵੀ ਸਕਦੀ ਹੈ, ਨਹੀਂ ਵੀ ਹੋ ਸਕਦੀ, ਹਨਾ? ਇਸ ਨੂੰ ਆਪਾਂ ਇਨਕਾਰ ਨਹੀਂ ਕਰ ਸਕਦੇ,
ਸਹੀ ਗੱਲ ਹੈ, ਸਹੀ ਗੱਲ ਹੈ।
ਠੀਕ ਹੈ? ਜੋ ਮਤਲਬ ਪੁਰਾਣੇ ਮਾਹੌਲ ਨਾਲ ਦਾ ਮਾਹੌਲ ਹੈ ਨਹੀਂ
ਹੈਂ,
ਆ ਇੱਕ ਹੋਰ ਕਹਿੰਦੇ, ਫਿਰ ਇੱਕ ਹੋਰ ਕਹਿੰਦੇ ਵੀ ਕੀੜਾ ਵੱਢਦਾ ਗੁੱਤ।
ਹੁਣ ਪੰਜਾਬ ਦੇ ਵਿੱਚ, ਉਹ ਮਾਹੌਲ ਹੁਣ ਹੈ ਨਹੀਂਗਾ। ਇਹਦਾ ਤਾਂ ਹੁਣ ਕਹਿ ਨਹੀਂ ਸਕਦੇ ਕੀੜਾ ਕੁਛ
ਕੀੜਾ ਵੀ ਆਇਆ ਸੀ, ਕੀੜਾ ਵੀ
ਕਿ
ਸੀਗਾ,
ਲੋਕਾਂ ਨੇ ਸ਼ੈਂਪੂ ਮੁਕਾ ਦੇ ਭਰਾਵਾ ਲਾ ਲਾ ਕੇ ਉੱਥੇ ਸ਼ੈਂਪੂ
ਉਹ ਕਹਿੰਦੇ ਕੀੜਾ ਏਦਾਂ ਦਾ, ਉਹ ਇੱਕੋ ਵਾਰੀ ਵੱਢ ਜਾਂਦਾ ਪੂਰੀ ਗੁੱਤ।
ਇੱਕ ਉੱਥੋਂ ਵੜਦੇ।
ਉਹ ਕਿਹੜਾ ਕੀੜਾ ਹੋ ਗਿਆ ਨਾ ਪਤਾ ਵੀ ਨਹੀਂ ਲੱਗਦਾ ਕਹਿੰਦੇ ਇੱਕੋ ਵਾਰੀ
ਮੈਂ ਕਹਿੰਦਾ ਕਮਰੇ 'ਚ ਪਈ ਸੀ, ਕੋਈ ਨਹੀਂ ਸੀਗਾ ਉੱਥੇ, ਤੜਕੇ ਦੇਖੀ ਗੁੱਤ ਵੱਢੀ ਹੋਈ, ਨਾਲੇ ਹੈ ਨੀ ਗੁੱਤ।
ਨਾਲੇ ਇਹ।
ਆਏ ਓਏ ਰੱਬਾ, ਕਿੰਨਾ ਰੌਲਾ ਚੱਲਿਆ, ਬੱਲਾ ਬੱਲਾ ਬੱਲਾ।
ਕਈ ਕੁਛ ਆਉਂਦਾ ਗਰਮੀਆਂ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ ਕੁਛ ਹੁੰਦਾ।
ਅੱਛਾ, ਨਲਕੇ ਬਾਬੇ ਵਾਲਾ ਰੌਲਾ ਚਾਚਾ ਆਇਆ ਤੁਹਾਡੇ? ਨਲਕਾ ਬਾਬਾ, ਨਲਕਾ ਬਾਬਾ
ਨਹੀਂ, ਸਾਡੇ ਏਰੀਏ 'ਚ ਤਾਂ ਮੈਂ ਸੁਣਿਆ ਨਹੀਂ, ਕਾਲੇ ਕੱਛਿਆਂ ਵਾਲੇ ਸੁਣਿਆ।
ਤੁਹਾਡੇ ਸੁਣਿਆ ਨਲਕਾ? ਉਹ ਸਾਡੇ ਏਰੀਏ ਦੀ ਭਾਈ ਨਲਕਾ ਬਾਬਾ। ਉਹ ਸਾਡੇ ਚਾਚਾ ਕਿਸੇ ਨੇ ਨਾ, ਉਹ ਕਿਸੇ ਦੀ ਮੋਟਰ ਤੇ ਨਲਕਾ ਸੀਗਾ ਪੁਰਾਣਾ ਖੜਾ ਖੜਾ, ਉਹ ਕਿਸੇ ਨੇ ਇੱਕ ਦਿਨ ਪਾਣੀ ਪੀ ਲਿਆ।
ਹੂੰ। ਅੱਛਾ।
ਉਹ ਭਾਈ ਰੌਲਾ ਚੱਲਿਆ ਹੋਇਆ, ਜਿਵੇਂ ਅੱਜ ਕੱਲ ਉਹ ਚਾਹ ਵਾਲੀ ਕੁੜੀ ਮਸ਼ਹੂਰ ਹੋ ਗਈ, ਭਾਈ ਕਿਹੜਾ ਉਹ ਨਲਕਾ ਮਸ਼ਹੂਰ ਹੋ ਗਿਆ।
ਅੱਛਾ,
ਉਹ ਕਹਿੰਦੇ ਜੀ ਵੀ ਨਲਕਾ ਉਹ ਬਾਬਾ ਕਹਿੰਦੇ ਜਿਹੜਾ ਉਹਦਾ ਪਾਣੀ ਪੀ ਲੈਂਦਾ, ਕਹਿੰਦੇ ਉਹ ਕਹਿੰਦੇ ਵੀ ਉਹਦੇ ਦੁੱਖ ਟੁੱਟ ਜਾਂਦੇ ਨੇ। ਬਾਈ ਉੱਥੇ ਚਾਚਾ 5 ਜਾਣੇ ਜਾਣ ਲੱਗੇ, 10 ਜਾਣੇ ਲੱਗ, ਜਦ ਤੱਕ ਨੈਟ ਦਾ ਇੰਨਾ ਹੈ ਨਹੀਂ ਸੀ ਸਰਕਲ, ਉਹ 10 ਜਾਣੇ ਜਾਣ ਲੱਗੇ, 15 ਜਾਣੇ ਜਾਣ ਲੱਗੇ, ਬਈ ਇੱਕੜੇ ਇਕੱਠ ਹੋਣ ਲੱਗ ਗਿਆ। ਉੱਥੇ ਤਾਂ ਸਾਲਾ ਚਾਚਾ ਮੇਲਾ ਭਰਨ ਲੱਗ ਗਿਆ।
ਹੂੰ।
ਕਹਿੰਦੇ ਬੁੱਧਵਾਰ ਖਾਨੀ ਵੀਰਵਾਰ ਨੂੰ ਬਾਬਾ ਪਾਣੀ ਪਿਲਾਉਂਦਾ।
ਨਲਕੇ ਦੀਆਂ ਬੋਕੀਆਂ ਪਾੜਦੀਆਂ ਲੋਕਾਂ ਨੇ, ਢੱਡਰੀ ਵਾਲੇ ਬਾਬੇ ਨੇ ਵੀ ਕਿਹਾ ਉਹਦੇ ਤੇ, ਬਹੁਤ ਜਣੇ ਬੋਲੇ ਨੇ, ਲੋਕਾਂ ਨੇ ਬੋਕੀਆਂ ਪਾੜਦੀਆਂ, ਬੋਕੀਆਂ ਬਦਲਣ ਲੱਗ ਗਏ ਉਹਦੀਆਂ।
ਅੱਛਾ,
ਕਣਕ ਲਾਈ ਹੋਈ ਉਹਦੀ ਕਣਕ ਮਿੱਧ ਮਿੱਧ ਲੋਕਾਂ ਨੇ ਖਰਾਬ ਕਰਤੀ। ਸਾਡੇ ਪਿੰਡੋਂ ਵੀ ਟਰਾਲੀ ਗੁਰਦੁਆਰੇ ਅਨਾਉਂਸਮੈਂਟ ਹੋਈ ਸਾਡੇ ਪਿੰਡ, ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਿਆ ਕਹਿੰਦੇ?
ਕਹਿੰਦੇ ਉਹ ਪਿੰਡ ਦਾ ਨਾਮ ਮੈਂ ਭੁੱਲ ਗਿਆ, ਕਹਿੰਦੇ ਉੱਥੇ ਨਲਕੇ ਬਾਬੇ ਕੋਲ ਚੱਲੀ ਟਰਾਲੀ ਭਾਈ, ਜਿਹਨੇ ਜਾਣਾ ਕਹਿੰਦੇ ਸੇਵਾ ਕਰਨੇ ਪਾਣੀ ਜਲ ਲੈਣ ਜਲ।
ਠੀਕ।
ਉਹ ਚੱਲ ਮੇਰੇ ਵੀ ਘਰੋਂ ਭਾਈ ਗਏ ਹੋਏ ਸਾਡੇ ਬਜ਼ੁਰਗ ਸਾਡੇ ਆ ਕੇ, ਇਹ ਉਹਦੇ ਤਾਂ ਹੋਕਾ ਵੀ ਬਣਾ ਲਿਆ ਲੋਕਾਂ ਨੇ। ਕਹਿੰਦੇ ਤੈਂ ਪਾਣੀ ਦੀ ਘੁੱਟ ਉਦੋਂ ਭਰਨੀ ਆ, ਮਤਲਬ ਜਲ ਦੀ, ਐ ਕਹਿ ਕੇ ਹੇ ਉਹ ਖਵਾਜਾ ਬਲੀ ਕਰਦੇ ਭਲੀ ਦੁੱਖ ਤੋੜਦੇ ਨਾਲੀ ਛੱਡਦੇ,
ਅੱਛਾ, ਦੁੱਖ ਨਾਲ ਹੀ ਸਿੱਟਦੇ ਆ ਨਾ,
ਨਾਲੀ ਛੱਡਦੇ। ਉਹ ਮੈਂ ਕਿਹਾ ਯਾਰ, ਮੈਂ ਕਿਹਾ ਜੇ ਮੰਤਰ ਇੱਧਰ ਉੱਧਰ ਹੋ ਗਿਆ ਫਿਰ ਤਾਂ ਗਲਤ ਹੋ ਜਾਊਗਾ। ਉਹ ਯਾਰ ਕਮਾਲ ਹੈ ਕਰੀ ਜਾਂਦੀ। ਕਹਿੰਦਾ ਮੈਂ ਕਿਹਾ ਸਾਲਾ ਕੰਮ ਗਲਤ ਹੋ ਜੂ ਜੇ ਇਹ ਮੰਤਰ ਪੁੱਠਾ ਪੜਿਆ ਗਿਆ।
ਅੰਧ ਵਿਸ਼ਵਾਸ ਜ਼ਿਆਦਾ।
ਮੈਂ ਕਿਹਾ ਬੇਬੇ, ਮੈਂ ਕਿਹਾ ਯਾਰ ਤੂੰ ਮੈਂ ਪਾਣੀ ਪੀ ਲੈਣਾ ਵੀ ਮਤਲਬ ਜਲ ਪੀ ਲੈਣਾ ਵੀ ਏਕਣ ਥੋੜੋ ਆ ਕੰਮ ਇਹ। ਫਿਰ ਬਾਈ ਬਹੁਤ ਰੌਲਾ ਚੱਲਿਆ, ਫਿਰ ਉੱਥੇ ਮੇਲਾ ਭਰ ਗਿਆ ਪੂਰਾ ਤਕੜਾ ਚਾਚਾ, ਇੰਨੀ ਜਨਤਾ ਉੱਥੇ।
ਹੂੰ
ਮੈਂ ਉਦੋਂ ਖੰਨੇ ਆਈਲੈਟਸ ਕਰਦਾ ਸੀ, ਅਸੀਂ ਉਹੀ ਬਾਗੇ ਗੇੜਾ ਮਾਰਨ, ਉੱਥੇ ਇੰਨੀ ਜਨਤਾ, ਉਹ ਜਿੰਨੀਆਂ ਵੀ ਗਲੀਆਂ ਉਹ ਸੀਗੀਆਂ ਪਏ ਜਾਂਦੇ ਹੁੰਦੇ ਨੇ ਮੋਟਰਾਂ ਦੇ, ਉਹ ਸਾਰੇ ਫੁੱਲ ਟਰਾਲੀਆਂ ਆਉਂਦੀਆਂ ਦੂਰੋਂ ਭਰ ਭਰ ਕੇ ਭਾਈ। ਫਿਰ ਉਹ ਜਿਹੜੇ ਜਿਹੜੇ ਕਿਸਾਨ ਦੇ ਖੇਤ 'ਚ ਨਲਕਾ ਸੀ, ਉਹਨੇ ਟਰੈਕਟਰ ਲਿਆ ਕੇ ਪੱਟਤਾ।
ਉਹ ਤਾਂ ਪੱਟਣਾ
ਹੂੰ
ਕਹਿੰਦਾ ਸਾਲਾ ਸਾਨੂੰ, ਕਹਿੰਦਾ ਇੱਥੇ ਸਾਡੀਆਂ ਚਾਰ ਪੀੜ੍ਹੀਆਂ ਪਾਣੀ ਪੀਂਦੇ ਨੇ, ਉਹ ਕਹਿੰਦਾ ਸਾਨੂੰ ਤਾਂ ਕੋਈ ਸੁੱਖ ਮਿਲਿਆ ਨਹੀਂ।
ਲੋਕਾਂ ਨੂੰ।
ਕਹਿੰਦਾ ਇਹ ਲੋਕਾਂ ਦਾ ਸੁੱਖ ਤੋੜਨ ਲੱਗਿਆ ਹੋਇਆ ਹੁਣ। ਉਹ ਬਹੁਤ ਰੌਲਾ ਚੱਲਿਆ ਭਾਈ ਚਾਚਾ, ਉਹ ਬੜਾ ਬੜਾ ਚੱਲਿਆ ਭਾਈ, ਬੜਾ ਚੱਲਿਆ।
ਇਹ ਚੱਲਦੀਆਂ ਰਹਿੰਦੀਆਂ ਗੱਲਾਂ।
ਸਹੀ ਹੈ। ਇਹ ਗੱਲਾਂ ਬਾਤਾਂ ਪੁਰਾਣੀਆਂ ਜਿਹੜੀਆਂ ਇਹ ਚੱਲਦੀਆਂ ਰਹਿੰਦੀਆਂ।
ਨਾ ਟ੍ਰੇਨ ਵਾਲਾ, ਉਹ ਟ੍ਰੇਨ ਵਾਲਾ ਸੁਣਿਆ ਤੁਸੀਂ, ਜਿਹੜੀ ਟ੍ਰੇਨ ਚੱਲ ਕੇ ਦੁਨੀਆ ਖਤਮ ਹੋਣੀ ਸੀ ਹੈ?
ਆਹੋ।
ਇਹ ਮਨੀਸ਼ ਨੂੰ ਪਤਾ, ਮੈਨੂੰ ਇਹਦੇ ਬਾਰੇ ਨਹੀਂ ਪਤਾ।
ਨਾ ਨਾ, ਇਹ 2006 ਤੇ 6 ਸ਼ੂ ਦੀ ਗੱਲ ਹੈ।
ਅੱਛਾ ਅੱਛਾ, ਉਹ ਯਾਰ 2006 ਦੀ ਗੱਲ ਆ, ਤੈਨੂੰ ਮੈਂ ਸੁਣਾਉਣਾ ਗੱਲ ਇਹਦੀ, ਇਹ ਟ੍ਰੇਨ ਵਾਲੀ ਵੀ ਸੁਣਾਉਣਾ ਤੈਨੂੰ ਮੈਂ।
ਕਹਿੰਦੇ ਛੇ, ਕਹਿੰਦੇ ਟ੍ਰੇਨ ਚੱਲੀ ਜ਼ਮੀਨ ਅੰਦਰ ਨੂੰ ਚੱਲੀ।
ਚਾਚਾ ਮੈਂ ਪੜ੍ਹਦਾ ਸੀ ਛੇਵੀਂ ਚ, ਤੈਨੂੰ ਮੈਂ ਦੱਸਦਾ ਪੁਰਾਣੀ ਗੱਲ ਯਾਦ ਕਰਾਉਣਾ।
ਅੱਛਾ, ਠੀਕ ਆ।
2006 ਦੀ ਗੱਲ, ਅਸੀਂ ਟੀਵੀ ਦੇਖਣ ਲੱਗ ਗਏ, ਉਹ ਕਹਿੰਦੇ ਜੀ ਟ੍ਰੇਨ ਚੱਲਣੀ ਆ, ਫਰਾਂਸ ਵਾਲਿਆਂ ਨੇ ਚਲਾਉਣੀ ਆ, ਇੰਨੇ ਹਜ਼ਾਰ ਫੁੱਟ ਡੂੰਘੀ ਟ੍ਰੇਨ ਚੱਲਣੀ ਆ ਜੀ, ਐਡਾ ਟੋਆ ਪੱਟ ਲਿਆ, ਹੁਣ ਜਿਹੜੇ ਸਾਇੰਟਿਸਟ ਨੇ ਪਛਤਾਉਂਦੇ ਨੇ, ਹੁਣ ਟ੍ਰੇਨ ਚਲਾਉਣੀ ਆ ਦੁਨੀਆ ਖਤਮ ਹੋ ਜਾਣੀ ਆ, ਐਂ ਹੋ ਜਾਣਾ। ਵੀ ਉਹ ਕਹਿੰਦੇ ਵੀ ਕੱਲ ਨੂੰ ਟ੍ਰੇਨ ਚਲਾਉਣੀ ਆ, ਵੀ ਕੱਲ ਨੂੰ ਦੁਨੀਆ ਖਤਮ ਆ, ਕਹਿੰਦੇ ਵੀ ਬਸ ਕੱਲ ਨੂੰ ਦੁਨੀਆ ਦਾ ਅੰਤ ਹੈ। ਵੀ ਅਸੀਂ ਟੀਵੀ ਦੇਖੀਏ ਹਨਾ, ਸਾਰਾ ਟੱਬਰ ਬੈਠੇ ਤੇ ਆਥਣ ਜਿਹਾ ਹੋਇਆ, ਉਹ ਕਹਿੰਦੇ ਹੁਣ ਕੱਲ ਨੂੰ ਦੇਖਾਂਗੇ ਵੀ ਕੱਲ ਨੂੰ ਦੁਨੀਆ ਵੀ 12 ਵਜੇ ਟ੍ਰੇਨ ਚੱਲਣੀ ਆ, ਵੀ 12 ਵਜੇ ਖਤਮ ਹੋ ਜਾਣੀ ਦੁਨੀਆ ਨੇ। ਹੁਣ ਸਾਨੂੰ ਕਮਲਿਆਂ ਨੂੰ ਕੌਣ ਸਮਝਾਏ 12 ਵਜੇ ਤਾਂ ਸੋਹ ਆਉਣਾ ਇਹਨਾਂ ਦਾ ਹਨਾ ਟੀਵੀ ਤੇ, ਵੀ 12 ਵਜੇ ਸੋਹ ਆਉਣਾ, ਵੀ ਹੁਣ ਸੋਹ ਦੇ ਹਿਸਾਬ ਨਾਲ ਥੋੜਾ ਦੁਨੀਆ ਖਤਮ ਹੋਣੀ ਹੈ।
ਅੱਛਾ।
ਤੇ ਅਸੀਂ ਵੀ ਚੱਲ ਤੜਕੇ ਸਵੇਰੇ ਉੱਠੇ, ਮੈਨੂੰ ਘਰ ਦੇ ਨਵਾਉਣ ਧਵਾਉਣ ਲੱਗ ਗਏ, ਸਕੂਲ ਜਾਣ ਨੂੰ ਤਿਆਰ ਕਰਨ ਲੱਗੇ। ਮੈਂ ਕਿਹਾ ਸਾਲਿਓ ਤੁਸੀਂ ਮੈਨੂੰ ਵੀ ਸਕੂਲ ਕਿਉਂ ਤੋਰਦੇ ਹੋ, ਵੀ ਅੱਜ ਮਰ ਮੁੱਕ ਤਾਂ ਜਾਣਾ ਸਾਰਿਆਂ ਨੇ, ਵੀ ਛੱਡੋ ਪਰੇ ਇਹਦਾ, ਵੀ ਮੈਂ ਆਹ ਛੁੱਟੀ ਕਰਾਓ ਯਾਰ, ਕੀ ਆ ਇਹਦਾ ਹੁਣ ਕੀ ਪੜ੍ਹ ਕੇ ਕਰਨਾ ਇੱਕ ਦਿਨ ਚ।
ਬੋਲੋ ਛੁੱਟੀ ਕਰਾਓ ਮੁੰਡੇ ਨੂੰ ਯਾਰ।
ਮੈਨੂੰ ਕਹਿੰਦਾ ਕੋਈ ਨਹੀਂ, ਕਹਿੰਦਾ ਜਦ ਮਰਨਾ ਹੋਊਗਾ ਤੈਨੂੰ ਛੁੱਟੀ ਦਵਾ ਦਿਆਂਗਾ।
ਛੁੱਟੀ ਦਵਾ ਦੇ।
ਯਾਰ ਮੈਂ ਕਿਹਾ ਵੀ ਚੱਲ ਠੀਕ ਆ ਹੁਣ, ਚੱਲ ਵੀ ਯਾਦ ਨਹੀਂ ਤਾਂ ਜਦ ਸਹੀ, ਵੀ ਚੱਲ ਛੁੱਟੀ ਪਿੰਡੇ ਸਕੂਲ ਸੀ। ਮੈਂ ਬਈ ਸਕੂਲ 'ਚ ਮੈਂ ਕਿਹਾ ਓਏ ਅੱਜ ਮੈਂ ਚਲਿਆ ਜਾਣਾ, ਮੈਂ ਕਿਹਾ ਛੁੱਟੀ ਤੇ ਜਵਾਕਾਂ ਨੂੰ ਨਾਲ ਦੇ ਨੂੰ ਮੈਂ ਕਿਹਾ ਰੋਟੀ ਮੇਰੀ ਖਾਣੀ ਆ ਖਾ ਲਓ, ਮੈਂ ਕਿਹਾ ਮੈਂ ਨਹੀਂ ਖਾਣੀ ਹੈਗੀ, ਆਪਾਂ ਮੈਂ ਛੁੱਟੀ ਤੇ ਚਲਿਆ ਜਾਣਾ। ਚੱਲ ਵੀ 11 ਵਜੇ 12 ਵਜੇ ਰਿਸੈਸ ਹੁੰਦੀ, 12 ਕੁ ਵਜੇ ਆਪਣੇ ਭਾਈ ਘਰ ਦੇ ਲੈਣ ਆ ਗਏ ਆਪਾਂ ਨੂੰ। ਅਸੀਂ ਐਨ ਪੂਰਾ ਹਨਾ ਵਰਦੀ ਵਰਦੀ ਪਾ ਕੇ, ਮੈਂ ਲਾਈ ਨਹੀਂ, ਮੈਂ ਕਿਹਾ ਚੱਲ ਛੱਡ ਪਰੇ ਹੁਣ ਵਰਦੀ ਨਾਲੇ ਜਾਵਾਂਗੇ, ਵਰਦੀ ਨਾਲੇ ਜਾਵਾਂ।
ਵਰਦੀ ਨਾਲੇ ਮੁੜਾਂਗੇ।
ਹੋ ਗਈ ਵੀ ਸਟਾਰਟ ਤੇ ਟੀਵੀ ਮੂਹਰੇ ਬਹਿ ਗਏ ਅਸੀਂ।
ਟੀਵੀ ਮੂਹਰੇ ਬੈਠ ਗਏ ਮੈਂ।
ਦੇਖਿਆ ਉਹ ਕੁਦਰਤੀ ਜਿਵੇਂ ਹੁਣ ਹੀ ਲੱਗਦਾ ਹੁੰਦਾ ਵੀ ਧਰਤੀ ਕੰਬਣ ਲੱਗ ਜੇ ਬੰਦੇ ਨੂੰ ਫੀਲ ਜਿਹਾ ਨਹੀਂ ਹੋਣ ਲੱਗਦਾ, ਜਾਂ ਬੈੱਡ ਬੁੱਡ ਤੇ ਡੈਡੀ ਡੂਡੀ ਨੇ ਪਾਸਾ ਮਾਰਿਆ ਹੋਣਾ, ਸਾਰਾ ਬੈੱਡ ਜਿਹਾ ਲੱਗਿਆ। ਅਸੀਂ ਕਹਿੰਦੇ ਲੈ ਵੀ ਭੁਚਾਲ ਜਿਹਾ ਤਾਂ ਆ ਗਿਆ, ਵੀ ਹੁਣ ਖਤਮ ਹੈ ਕੰਮ, ਦੁਨੀਆ ਖਤਮ ਨਹੀਂ ਹੋਈ ਭਾਈ। ਇੰਨਾ ਰੌਲਾ ਚੱਲਿਆ, ਉਹ ਟ੍ਰੇਨ ਚੱਲ ਪਈ, ਇਹ ਹੋ ਗਿਆ, ਫਲਾਣਾ ਹੋ ਗਿਆ, ਧਮਕਾਣਾ ਹੋ ਗਿਆ, ਦੁਨੀਆ ਖਤਮ ਨਹੀਂ।
ਇਹ ਤਾਂ ਬਨਾਵਟੀ ਗੱਲਾਂ ਐ, ਏਦਾਂ ਕੁਛ ਨਹੀਂ ਹੈਗਾ।
ਉਸ ਵੇਲੇ ਤਾਂ ਇਹ ਇੰਨਾ ਸੋਸ਼ਲ ਮੀਡੀਆ ਹੈ ਨਹੀਂ, ਲੋਕਾਂ ਨੂੰ ਖਬਰਾਂ ਖੁਬਰਾਂ ਦਾ ਕੋਈ ਪਤਾ ਨਹੀਂ ਲੱਗਦਾ ਹੈਗਾ।